ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਭਾਈ ਕਈਆਂ ਨੇ ਪਾਠ ਪੜ੍ਹੇ ਨੇ। ਨਿਵਲ ਦਾ ਭਾਵ ਖਲੋ ਕੇ ਗੋਡਿਆਂ ਉੱਤੇ ਹੱਥ ਰੱਖ ਕੇ ਸਾਹ ਬਾਹਰ ਵੱਲ ਖਿੱਚ ਕੇ ਫਿਰ ਆਂਦਰਾਂ ਨੂੰ ਘੁਮਾਉਣਾ, ਇਸ ਨਾਲ ਜਿਹੜੀਆਂ ਪੇਟ ਦੀਆਂ ਆਂਦਰਾਂ ਸਾਫ਼ ਰਹਿੰਦੀਆਂ ਨੇ। ਇਹ ਕਰਮ ਕੀਤੇ। ਭੁਜੰਗਮ, ਭੁਜੰਗਮ ਕਹਿੰਦੇ ਨੇ ਪਿੱਠ ਦੀ ਕੰਗਰੋੜ ਦੇ ਨਾਲ ਨਾਲ ਜਿਹੜੀ ਨਾੜੀ ਚੱਲਦੀ ਹੈ, ਕੁੰਡਲਨੀ ਨਾੜੀ, ਜਿਹਨੂੰ ਕੁੰਡਲਨੀ ਕਹਿੰਦੇ ਨੇ, ਜਿਹਦੀ ਸ਼ਕਲ ਸਰਪਣੀ ਵਰਗੀ ਹੈ, ਇਸ ਕਰਕੇ ਉਹਦਾ ਨਾਮ ਭੁਜੰਗਮ ਰੱਖਿਆ ਹੋਇਆ ਹੈ। ਤੇ ਕਈ ਇਸ ਭੁਜੰਗਮ ਨਾੜੀ ਦੇ ਰਾਹੀਂ ਸਵਾਸ ਜਿਹੜੇ ਨੇ ਉਹ ਤਾਹਾਂ ਚੜਾਉਂਦੇ ਹਨ। ਤੇ ਇਸ ਤਰ੍ਹਾਂ ਦੇ ਕਈਆਂ ਦੇ ਸਾਧਨ ਕੀਤੇ। ਤੇ ਪਾਤਸ਼ਾਹ ਜੀ ਕਹਿੰਦੇ, ਭਾਈ ਕੋਈ ਮਨੁੱਖ ਵੇਦ ਆਦਿਕ ਧਰਮ ਪੁਸਤਕਾਂ ਨੂੰ ਪੜ੍ਹਦਾ ਹੈ ਅਤੇ ਵਿਚਾਰਦਾ ਹੈ, ਕੋਈ ਮਨੁੱਖ ਨਿਵਲੀ ਕਰਮ ਕਰਦਾ ਹੈ, ਕੋਈ ਕੁੰਡਲਨੀ ਨਾੜੀ ਰਸਤੇ ਪ੍ਰਾਣ ਚਾੜ੍ਹਦਾ ਹੈ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੁ ਬੁੱਧ ਵਾਧੇ। ਪਰ ਪਾਤਸ਼ਾਹ ਕਹਿੰਦੇ, ਇਹਨਾਂ ਸਾਧਨਾਂ ਨਾਲ ਜਿਹੜੇ ਪੰਜ ਵਿਕਾਰ ਨੇ, ਕਾਮ ਆਦਿਕ, ਇਹਨਾਂ ਪੰਜਾਂ ਦੇ ਨਾਲੋਂ ਸਾਥ ਨਹੀਂ ਮੁੱਕਦਾ ਹੈ। ਸਗੋਂ ਵਧੀਕ ਹੰਕਾਰ ਵਿੱਚ ਮਨੁੱਖ ਹੋਰ ਬੱਝ ਜਾਂਦੇ ਹਨ। ਪਿਆਰੇ, ਇਨ ਵਿਧ ਮਿਲਣ ਨਾ ਜਾਈ। ਹੇ ਭਾਈ, ਮੈਂ ਵੇਖਦਿਆਂ, ਮੇਰੇ ਵੇਖਦਿਆਂ, ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ, ਲੋਕ ਅਨੇਕਾਂ ਹੀ ਮਿੱਥੇ ਹੋਏ ਧਾਰਮਿਕ ਕਰਮ ਕਰਦੇ ਨੇ, ਪਰ ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਨਹੀਂ ਜਾ ਸਕਦਾ ਹੈ। ਇਹਨਾਂ ਤਰੀਕਿਆਂ ਦੇ ਨਾਲ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਰਹਾਉ। ਹੇ ਭਾਈ, ਮੈਂ ਤਾਂ ਇਹਨਾਂ ਕਰਮਾਂ ਦਾ ਆਸਰਾ ਛੱਡ ਕੇ ਨਾ ਨਿਵਲੀ ਕਰਮ ਕੀਤਾ ਹੈ, ਨਾ ਭੁਜੰਗਮ ਦੇ ਰਾਹੀਂ ਸਵਾਸ ਝਾੜੇ ਨੇ, ਨਾ ਸਤਿਗੁਰ ਪਾਤਸ਼ਾਹ ਕਹਿੰਦੇ ਮੈਂ ਬਾਹਲਾ ਵੇਦਾਂ ਪਾਠਾਂ ਸਿਮਰਤੀਆਂ ਇਹਨਾਂ ਦੇ ਪਾਠ ਕੀਤੇ। ਮੈਂ ਇਹਨਾਂ ਸਾਰੇ ਕਰਮਾਂ ਦਾ ਆਸਰਾ ਛੱਡ ਕੇ ਮਾਲਕ ਪ੍ਰਭੂ ਦੇ ਦਰ ਤੇ ਆ ਕੇ ਡਿੱਗਿਆ ਹਾਂ। ਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਮੈਂ ਰਜੋਈ ਕਰਦਾ ਰਹਿੰਦਾ ਹਾਂ ਕਿ ਹੇ ਪ੍ਰਭੂ ਜੀ, ਮੈਨੂੰ ਭਲਾਈ ਬੁਰਾਈ ਦੀ ਪਰਖ ਕਰ ਸਕਣ ਵਾਲੀ, ਚੰਗੇ ਮਾੜੇ ਦੀ ਪਰਖ ਕਰ ਸਕਣ ਵਾਲੀ ਸੁਭ ਮਤ ਦੇ, ਅਕਲ ਦੇ, ਜਿਹਦੇ ਨਾਲ ਮੈਨੂੰ ਸਮਝ ਆ ਜਾਏ ਕਿ ਆਹ ਮਾੜਾ ਹੈ, ਆਹ ਚੰਗਾ ਹੈ, ਚੰਗੇ ਤੇ ਮਾੜੇ ਦੀ ਮੈਨੂੰ ਪਰਖ ਹੋ ਜਾਏ, ਜਿਹਨੂੰ ਵਿਵੇਕ ਬੁੱਧ ਕਹਿੰਦੇ ਨੇ। ਵਿਵੇਕ ਦਾ ਭਾਵ ਹੈ ਪਰਖ ਆ ਜਾਣੀ, ਚੰਗੇ ਮਾੜੇ ਕਰਮਾਂ ਦੀ ਪਰਖ ਆ ਜਾਣੀ। ਤੇ ਉਹ ਸੁਭ ਅਸ਼ੁਭ ਕਰਮਾਂ ਵਾਲੀ ਮੈਨੂੰ ਸੁਭ ਅਕਲ ਬਖਸ਼ੋ ਜੀ, ਇਹ ਅਕਲ ਮੈਨੂੰ ਦੇ। ਰਹਾਉ। ਮੋਨ ਭਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਹੇ ਭਾਈ, ਕੋਈ ਮਨੁੱਖ ਚੁੱਪ ਸਾਧੀ ਬੈਠਾ ਹੈ, ਮੋਨ ਜਿਹਨੂੰ ਕਹਿੰਦੇ ਨੇ। ਕੋਈ ਕਰਪਾਤੀ ਬਣ ਗਿਆ, ਭਾਵ ਕਰਪਾਤੀ ਦਾ ਭਾਵ ਹੈ ਭਾਂਡਿਆਂ ਤੋਂ ਬਿਨਾਂ ਉਹਨੇ ਆਪਣੇ ਹੱਥਾਂ ਨੂੰ ਹੀ ਵਰਤਣਾ ਹੈ, ਭਾਂਡੇ ਨਹੀਂ ਵਰਤਦਾ ਹੈ ਕਿਸੇ ਵੀ ਤਰ੍ਹਾਂ ਦੇ। ਜਦੋਂ ਪ੍ਰਸ਼ਾਦਾ ਪਾਣੀ ਛਕਣਾ ਹੈ, ਦੋ ਪ੍ਰਸ਼ਾਦੇ ਹੱਥ ਤੇ ਰੱਖ ਲੈਣੇ ਨੇ, ਉੱਪਰ ਥੋੜ੍ਹੀ ਬਹੁਤ ਸਬਜ਼ੀ ਰੱਖ ਲੈਣੀ ਹੈ, ਦਾਲ ਰੱਖ ਲੈਣੀ ਹੈ, ਤੇ ਹੱਥਾਂ ਨੂੰ ਹੀ ਵਰਤਣਾ ਹੈ। ਜਲ ਪਾਣੀ ਵੀ ਛਕਣਾ ਹੈ, ਉਹ ਵੀ ਹੱਥਾਂ ਨਾਲ ਹੀ ਛਕਣਾ ਹੈ, ਉਹਦੇ ਵਾਸਤੇ ਵੀ ਬਰਤਨ ਨਹੀਂ ਵਰਤਣਾ ਹੈ। ਤੇ ਕੋਈ ਏਦਾਂ ਫਿਰ ਵਿਰਕਤ ਬਣਿਆ ਕਰਪਾਤੀ ਤੇ ਆਪਣੇ ਹੱਥਾਂ ਨੂੰ ਵਰਤਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ ਕਈ ਇਹੋ ਜਿਹੇ ਨੇ ਜਿਹੜੇ ਭਾਈ ਜੰਗਲ ਦੇ ਵਿੱਚ ਨੰਗੇ ਹੀ ਤੁਰੇ ਫਿਰਦੇ ਹਨ, ਨਿਰਵਸਤਰ ਹੋ ਕੇ ਨਗਨ ਫਿਰਿਓ ਬਨ ਮਾਹੀ, ਨਗਨ ਅਵਸਥਾ ਦੇ ਵਿੱਚ ਜੰਗਲਾਂ ਦੇ ਵਿੱਚ ਭਟਕਦੇ ਹਨ, ਫਿਰਦੇ ਹਨ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਸਾਹਿਬ ਜੀ ਕਹਿੰਦੇ ਕੋਈ ਮਨੁੱਖ ਸਾਰੇ ਤੀਰਥਾਂ ਤੇ ਰਟਣ ਕਰ ਰਿਹਾ ਹੈ, ਹਰੇਕ ਤੀਰਥ ਤੇ ਜਾਂਦਾ ਹੈ, ਇਸ਼ਨਾਨ ਕਰਦਾ ਹੈ, ਤੇ ਕੋਈ ਸਾਰੀ ਧਰਤੀ ਦਾ ਭ੍ਰਮਣ ਕਰ ਰਿਹਾ ਹੈ, ਪਰ ਇਸ ਤਰ੍ਹਾਂ ਵੀ ਮਨ ਦੀ ਜਿਹੜੀ ਡਾਵਾਂਡੋਲ ਹਾਲਤ ਹੈ ਉਹ ਮੁੱਕਦੀ ਨਹੀਂ ਹੈ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਤਰਾਏ। ਹੇ ਭਾਈ, ਕੋਈ ਮਨੁੱਖ ਆਪਣੀ ਮਨੋਕਾਮਨਾ ਅਨੁਸਾਰ ਤੀਰਥਾਂ ਤੇ ਉੱਤੇ ਉੱਤੇ ਜਾ ਕੇ ਵਸਦਾ ਹੈ, ਉੱਥੇ ਰਹਿਣ ਲੱਗ ਜਾਂਦਾ ਹੈ। ਪਰ ਕਬੀਰ ਸਾਹਿਬ ਜੀ ਕਹਿੰਦੇ ਇਦਾਂ ਤੈਨੂੰ ਮੁਕਤੀ ਥੋੜ੍ਹੋਂ ਮਿਲਣੀ ਹੈ। ਕਬੀਰ ਗੰਗਾ ਤੀਰ ਜੋ ਘਰ ਕਰੈ, ਪੀਵਹਿ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਭਗਤੀ ਤੋਂ ਬਿਨਾਂ, ਨਾਮ ਤੋਂ ਬਿਨਾਂ ਮੁਕਤੀ ਤੇ ਤੈਨੂੰ ਹੋਣੀ ਨਹੀਂ ਹੈ। ਮੁਕਤੀ ਨਾਮ ਨੇ ਦੇਣੀ ਹੈ। ਤੇ ਜਿਸ ਦਿਨ ਤੇਰਾ ਮਨ ਨਿਰਮਲ ਹੋ ਗਿਆ, ਕਬੀਰ ਸਾਹਿਬ ਜੀ ਕਹਿੰਦੇ ਜਿਸ ਦਿਨ ਮਨ ਪਵਿੱਤਰ ਹੋ ਗਿਆ, ਮਨ ਨਾਮ ਨਾਲ ਜੁੜ ਗਿਆ, ਇਹਦੇ ਵਿੱਚੋਂ ਵਿਕਾਰ ਨਿਕਲ ਗਏ। ਕਬੀਰ ਮਨ ਨਿਰਮਲ ਭਇਓ ਜੈਸੇ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਫਿਰ ਕਹਿੰਦੇ ਅਕਾਲ ਪੁਰਖ ਪਿੱਛੇ ਪਿੱਛੇ ਤੁਰਦਾ ਹੈ, ਪਿੱਛੇ ਪਿੱਛੇ ਲੱਗਿਆ ਫਿਰਦਾ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਉਸ ਪਿਆਰੇ ਦੀ ਹਰ ਥਾਂ ਰੱਖਿਆ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੀਰਥਾਂ ਤੇ ਜਾਣ ਨਾਲ ਉੱਥੇ ਰਹਿਣ ਦੇ ਨਾਲ, ਉੱਥੇ ਵਸਣ ਦੇ ਨਾਲ ਮੁਕਤੀ ਦਾ ਚਾਹਵਾਨ ਮੁਕਤੀ ਨਹੀਂ ਪ੍ਰਾਪਤ ਕਰ ਸਕਦਾ। ਸਿਰ ਉੱਤੇ ਸ਼ਿਵ ਜੀ ਵਾਲਾ ਆਰਾ ਰਖਾਉਂਦਾ ਹੈ ਤੇ ਆਪਣੇ ਆਪ ਨੂੰ ਚਿਰਾ ਲੈਂਦਾ ਹੈ। ਪਾਤਸ਼ਾਹ ਕਹਿੰਦੇ ਤਾਂ ਵੀ ਭਾਈ ਉੱਥੇ ਉਹਨੂੰ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਮਨ ਕੀ ਮੈਲ ਨਾ ਉਤਰੈ ਇਹ ਵਿਧ, ਜੇ ਲੱਖ ਯਤਨ ਕਰਾਏ। ਪਰ ਜੇ ਕੋਈ ਮਨੁੱਖ ਇਹੋ ਜਿਹੇ ਲੱਖਾਂ ਹੀ ਯਤਨ ਕਰੇ, ਇਸ ਤਰ੍ਹਾਂ ਭਾਈ ਮਨ ਦੀ ਵਿਕਾਰਾਂ ਦੀ ਮੈਲ ਇਹਦੋਂ ਨਹੀਂ ਲਹਿੰਦੀ ਹੈ, ਮਨ ਤੋਂ ਵਿਕਾਰਾਂ ਦੀ ਮੈਲ ਨਹੀਂ ਉਤਰਦੀ ਹੈ। ਕਨਕ ਕਾਮਨੀ ਹੈਵਰ ਗੈਵਰ ਬਹੁਵਿਧ ਦਾਨ ਦਾਤਾਰਾ। ਸਾਹਿਬ ਜੀ ਕਹਿੰਦੇ ਨੇ ਕਨਕ ਸੋਨਾ, ਕਾਮਨੀ ਇਸਤਰੀ, ਹੈਵਰ ਵਧੀਆ ਨਸਲ ਦੇ ਘੋੜੇ, ਗੈਵਰ ਵਧੀਆ ਹਾਥੀ। ਸਾਹਿਬ ਜੀ ਕਹਿੰਦੇ ਭਾਈ ਕੋਈ ਮਨੁੱਖ ਸੋਨਾ, ਇਸਤਰੀ, ਵਧੀਆ ਘੋੜੇ, ਵਧੀਆ ਹਾਥੀ ਅਤੇ ਇਹੋ ਜਿਹੀਆਂ ਕਈ ਕਿਸਮਾਂ ਦੇ ਦਾਨ ਕਰਨ ਵਾਲਾ ਵੀ ਹੋਵੇ। ਅੰਨ ਵਸਤਰ ਭੂਮ ਬਹੁ ਅਰਪੇ ਨਹਿ ਮਿਲੀਐ ਹਰ ਦੁਆਰਾ। ਕੋਈ ਮਨੁੱਖ ਅੰਨ ਦਾਨ ਕਰੇ, ਕੱਪੜੇ ਦਾਨ ਕਰੇ, ਜ਼ਿਮੀਂ ਦਾਨ ਕਰਦਾ ਹੈ, ਇਸ ਤਰ੍ਹਾਂ ਵੀ ਭਾਈ ਪਰਮਾਤਮਾ ਦੇ ਦਰ ਤੇ ਨਹੀਂ ਪਹੁੰਚ ਸਕੀਦਾ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਇਹ ਸਭ ਕੁਝ ਚੱਲਦਾ ਸੀ, ਜਿਹੜੇ ਪੰਡਤ ਲੋਕ ਸੀ ਉਹ ਵੱਡੇ ਵੱਡੇ ਦਾਨ ਕਰਵਾਉਂਦੇ ਸੀ ਲੋਕਾਂ ਤੋਂ, ਗਊ ਦਾਨ ਕਰਾਉਂਦੇ, ਘੋੜੇ ਦਾਨ ਕਰਾਉਂਦੇ, ਜ਼ਮੀਨ ਦਾਨ, ਨਾਰੀ ਦਾਨ, ਸਿੱਧਾ ਦਾਨ, ਬੜੇ ਦਾਨ ਸੀ ਇਦਾਂ ਦੇ ਜਿਹੜੇ ਚੱਲਦੇ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਇਦਾਂ ਦੇ ਦਾਨ ਦੇਣ ਦੇ ਨਾਲ ਕਿਹੜਾ ਤੈਨੂੰ ਫਿਰ ਅਕਾਲ ਪੁਰਖ ਦਾ ਦੁਆਰਾ ਮਿਲ ਜਾਣਾ ਹੈ, ਫਿਰ ਵੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੈ ਤੈਨੂੰ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ। ਦੇਵ ਪੂਜਾ ਵਿੱਚ ਦੇਵਤਿਆਂ ਨੂੰ ਕੋਈ ਮਨੁੱਖ ਨਮਸਕਾਰ ਡੰਡੌਤ ਕਰਨ ਵਿੱਚ, ਇਦਾਂ ਦੇ 6 ਕਰਮ ਨੇ ਜਿਹੜੇ ਪੰਡਤ ਲੋਕ ਕਹਿੰਦੇ ਨੇ: ਵਿੱਦਿਆ ਪੜ੍ਹਨੀ, ਪੜ੍ਹਾਉਣੀ, ਪੂਜਾ ਕਰਨੀ, ਕਰਾਉਣੀ, ਦਾਨ ਦੇਣਾ ਤੇ ਲੈਣਾ। ਇਹਨਾਂ ਦੇ 6 ਕਰਮ ਸੀ ਪੰਡਤਾਂ ਦੇ। ਤੇ ਕਹਿੰਦੇ ਜੇ ਇਹ 6 ਕਰਮਾਂ ਦੀ ਵੀ ਕੋਈ ਕਰਮ ਕਿਰਿਆ ਕਰਦਾ ਹੈ, ਇਹ ਕਰਮਾਂ ਵਿੱਚ ਮਸਤ ਰਹਿੰਦਾ ਹੈ। ਹਾਂ ਹਾਂ ਕਰਤ ਬੰਧਨ ਮੈਂ ਪਰਿਆ, ਨਹਿ ਮਿਲੀਐ ਇਹ ਜੁਗਤਾ। ਪਰ ਉਹ ਵੀ ਪਾਤਸ਼ਾਹ ਕਹਿੰਦੇ ਇਹਨਾਂ ਮਿੱਥੇ ਹੋਏ ਧਾਰਮਿਕ ਕਰਮਾਂ ਦੇ ਕਰਨ ਕਰਕੇ ਆਪਣੇ ਆਪ ਨੂੰ ਧਰਮੀ ਜਾਣ ਕੇ ਹੰਕਾਰ ਨਾਲ ਜਿਹੜਾ ਸਾਰੇ ਕਰਮ ਕਰਦਾ ਹੈ, ਮਾਇਆ ਦੇ ਮੋਹ ਦੇ ਬੰਧਨਾਂ ਵਿੱਚ ਜਕੜਿਆ ਰਹਿੰਦਾ ਹੈ। ਇਸ ਤਰੀਕੇ ਨਾਲ ਵੀ ਪਰਮਾਤਮਾ ਨਹੀਂ ਮਿਲ ਸਕੀਂਦਾ ਹੈ। ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ। ਭਾਈ ਜੋਗ ਮਤ ਵਿੱਚ ਸਿੱਧਾਂ ਦੇ ਜਿਹੜੇ ਪ੍ਰਸਿੱਧ 84 ਆਸਣ ਨੇ, ਤੇ ਇਹ ਆਸਣ ਕਰ ਕਰਕੇ ਵੀ ਕਈ ਮਨੁੱਖ ਥੱਕ ਜਾਂਦੇ ਹਨ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਪਾਤਸ਼ਾਹ ਕਹਿੰਦੇ ਇਦਾਂ ਦੇ ਜਿਹੜੇ 84 ਸਿੱਧਾਂ ਦੇ ਆਸਣ ਨੇ, ਉਹ ਆਸਣ ਲਾ ਕੇ ਉਮਰ ਤੇ ਲੰਮੀ ਕਰ ਲੈਂਦੇ ਨੇ, ਉਮਰ ਨੂੰ ਵਧਾ ਲੈਂਦੇ ਨੇ, ਸਵਾਸ ਦਸਵੇਂ ਦਵਾਰ ਚਾੜ੍ਹ ਕੇ ਸਵਾਸਾਂ ਨੂੰ ਰੋਕ ਕੇ ਸਵਾਸ ਵਧਾ ਲੈਂਦੇ ਨੇ, ਆਪਣੀ ਉਮਰ ਵਧਾ ਲੈਂਦੇ ਹਨ। ਪਰ ਇਸ ਤਰ੍ਹਾਂ ਵੀ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੁੰਦਾ ਹੈ। ਮੁੜ ਮੁੜ ਕੇ ਫਿਰ ਜਨਮਾਂ ਦੇ ਗੇੜ ਵਿੱਚ ਉਹ ਮਨੁੱਖ ਪਿਆ ਰਹਿੰਦਾ ਹੈ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਪਾਰਾ। ਹੇ ਭਾਈ, ਕਈ ਐਸੇ ਨੇ ਜੋ ਰਾਜ ਹਕੂਮਤ ਦੇ ਰੰਗ ਤਮਾਸ਼ੇ ਮਾਣਦੇ ਨੇ, ਰਾਜਿਆਂ ਵਾਲੇ ਠਾਠ ਬਾਠ ਬਣਾਉਂਦੇ ਨੇ, ਲੋਕਾਂ ਉੱਤੇ ਹੁਕਮ ਚਲਾਉਂਦੇ ਨੇ, ਕੋਈ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਪਾਤਸ਼ਾਹ ਕਹਿੰਦੇ ਸੁੰਦਰ ਇਸਤਰੀਆਂ ਦੀ ਸੇਜ ਮਾਣਦੇ ਨੇ, ਆਪਣੇ ਸਰੀਰ ਦੇ ਉੱਤੇ ਚੰਦਨ ਤੇ ਅਤਰ ਵਰਤਦੇ ਨੇ, ਪਰ ਇਹ ਸਭ ਕੁਝ ਤਾਂ ਭਿਆਨਕ ਨਰਕ ਵੱਲ ਲੈ ਜਾਣ ਵਾਲਾ ਹੈ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਤੇ ਹੁਣ ਪਾਤਸ਼ਾਹ ਕਹਿੰਦੇ, ਹੇ ਭਾਈ ਸੁਣੋ, ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਇਹ ਕੰਮ ਹੋਰ ਸਾਰੇ ਕਰਮਾਂ ਦੇ ਨਾਲੋਂ ਸ੍ਰੇਸ਼ਟ ਹੈ। ਜਿੰਨੇ ਉੱਪਰ ਕਰਮ ਗਿਣੇ ਨੇ ਸਤਿਗੁਰ ਪਾਤਸ਼ਾਹ ਕਹਿੰਦੇ, ਸਾਰੇ ਕਰਮਾਂ ਦੇ ਨਾਲੋਂ ਜੇ ਕੋਈ ਉੱਤਮ ਕਰਮ ਹੈ ਜਿਹਦੇ ਕਰਕੇ ਤੈਨੂੰ ਪ੍ਰਾਪਤੀ ਅਕਾਲ ਪੁਰਖ ਦੀ ਹੋਣੀ ਹੈ, ਤੇਰੇ ਮਨ ਨੇ ਨਿਰਮਲ ਹੋਣਾ ਹੈ, ਉਹ ਭਾਈ ਇਹ ਕਰਮ ਹੈ ਕਿ ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਉਹਦੀ ਸਿਫਤ ਸਲਾਹ ਕਰਿਆ ਕਰ। ਇਹ ਸਿਫਤ ਸਲਾਹ ਕਰਨੀ, ਅਕਾਲ ਪੁਰਖ ਦੇ ਗੁਣ ਗਾਉਣੇ ਹੋਰ ਸਾਰੇ ਕੰਮਾਂ ਨਾਲੋਂ ਸ੍ਰੇਸ਼ਟ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਸਾਹਿਬ ਜੀ ਕਹਿੰਦੇ, ਪਰ ਨਾਨਕ ਆਖਦਾ ਹੈ ਕਿ ਇਹ ਭਾਈ ਅਵਸਰ ਉਸ ਮਨੁੱਖ ਨੂੰ ਹੀ ਮਿਲਦਾ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕੀਤੇ ਕਰਮਾਂ ਦੇ ਸੰਸਕਾਰ ਅਨੁਸਾਰ ਲੇਖ ਲਿਖਿਆ ਹੁੰਦਾ ਹੈ, ਜਿਹਨੇ ਪੂਰਬਲੇ ਕਰਮ ਚੰਗੇ ਕੀਤੇ ਹੋਣ। ਹਰੇਕ ਨੂੰ ਸੰਗਤ ਪ੍ਰਾਪਤ ਨਹੀਂ ਹੈ, ਸੰਗਤ ਵਿੱਚ ਆ ਵੀ ਜਾਂਦੇ ਨੇ। ਤੇ ਤੁਲਸੀਦਾਸ ਦੇ ਬਚਨ ਆਉਂਦੇ ਨੇ, ਤੁਲਸੀਦਾਸ ਕਹਿੰਦੇ ਨੇ ਜਿਹੜੇ ਸੰਗਤ ਵਿੱਚ ਆ ਵੀ ਜਾਂਦੇ ਨੇ ਭਾਈ, ਤੁਲਸੀ ਪੂਰਬਲੇ ਕਰਮ ਬਿਨਾ ਸਤਸੰਗ ਪ੍ਰਾਪਤ ਨਾ ਹੋਏ, ਕਿਆ ਊਂਘੈ ਕਿਆ ਲਰ ਮਰੈ, ਜਾ ਉਠ ਘਰ ਕੋ ਜਾਏ। ਕਹਿੰਦੇ ਨੇ ਪੂਰਬਲੇ ਕਰਮਾਂ ਤੋਂ ਬਿਨਾਂ ਸੰਗਤ ਪ੍ਰਾਪਤ ਨਹੀਂ ਹੁੰਦੀ, ਗੁਰੂ ਦੀ ਹਜ਼ੂਰੀ ਵਿੱਚ ਆ ਕੇ ਬੈਠਿਆ ਨਹੀਂ ਜਾਂਦਾ। ਜੇ ਆ ਵੀ ਜਾਂਦੇ ਨੇ, ਕਿਆ ਊਂਘੈ, ਕਹਿੰਦੇ ਨਹੀਂ ਤੇ ਊਂਘ ਆਉਣ ਲੱਗ ਜਾਂਦੀ ਹੈ, ਨੀਂਦ ਆਉਣ ਲੱਗ ਜਾਂਦੀ ਹੈ। ਕਿਆ ਊਂਘੈ ਕਿਆ ਲਰ ਮਰੈ, ਨਹੀਂ ਫਿਰ ਉਹ ਕਿਸੇ ਨਾਲ ਲੜਨ ਲੱਗ ਜੂਗਾ, ਬੋਲਣ ਲੱਗ ਜੂਗਾ। ਜਾ ਉੱਠ ਘਰ ਕੋ ਜਾਏ, ਕਹਿੰਦੇ ਫਿਰ ਜਾ ਫਿਰ ਉੱਠ ਕੇ ਘਰ ਨੂੰ ਚਲਿਆ ਜਾਊ। ਉਹਨੂੰ ਸੰਗਤ ਦੀ, ਗੁਰੂ ਦੇ ਚਰਨਾਂ ਦੀ, ਗੁਰੂ ਦੀ ਸਿਫਤ ਸਲਾਹ ਦੀ ਜਿਹੜੀ ਇਹ ਵਡਮੁੱਲੀ ਦਾਤ ਹੈ, ਇਹ ਪ੍ਰਾਪਤ ਨਹੀਂ ਹੁੰਦੀ ਹੈ ਬਿਨਾਂ ਕਰਮਾਂ ਤੋਂ। ਇਸੇ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹ ਅਵਸਰ ਉਹਨਾਂ ਮਨੁੱਖਾਂ ਨੂੰ ਮਿਲਦਾ ਹੈ ਜਿਹਦੇ ਮੱਥੇ ਉੱਤੇ ਪੂਰਬਲੇ ਕੀਤੇ ਕਰਮਾਂ ਦੇ ਅਨੁਸਾਰ ਸੰਸਕਾਰ ਲੇਖ ਲਿਖਿਆ ਹੁੰਦਾ ਹੈ। ਤੇਰੋ ਸੇਵਕ ਇਹ ਰੰਗ ਮਾਤਾ, ਹੇ ਭਾਈ ਤੇਰਾ ਸੇਵਕ ਤੇਰੀ ਸਿਫਤ ਸਲਾਹ ਦੇ ਰੰਗ ਵਿੱਚ ਮਸਤ ਰਹਿੰਦਾ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਤੇ ਪਾਤਸ਼ਾਹ ਕਹਿੰਦੇ ਦੀਨਾਂ ਦੇ ਦੁੱਖ ਦੂਰ ਕਰਨ ਵਾਲਾ ਪ੍ਰਮਾਤਮਾ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ ਭਾਈ, ਉਸ ਦਾ ਇਹ ਮਨ, ਉਸ ਮਨੁੱਖ ਦਾ ਮਨ ਪਰਮਾਤਮਾ ਦੀ ਸਿਫਤ ਸਲਾਹ ਦੇ ਰੰਗ ਵਿੱਚ ਰੰਗਿਆ ਰਹਿੰਦਾ ਹੈ, ਜਿਸ ਤੇ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਦਇਆਵਾਨ ਹੁੰਦੇ ਨੇ, ਜਿਹਨੂੰ ਆਪਣੇ ਚਰਨਾਂ ਦਾ ਪਿਆਰ, ਸਿਫਤ ਸਲਾਹ ਦੀ ਦਾਤ ਬਖਸ਼ਦੇ ਨੇ, ਉਹ ਮਨੁੱਖ ਸਤਿਗੁਰੂ ਜੀ ਕਹਿੰਦੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗਿਆ ਰਹਿੰਦਾ। ਪੂਰਬਲੇ ਕਰਮਾਂ ਤੋਂ ਬਿਨਾਂ, ਚੰਗੇ ਕਰਮਾਂ ਤੋਂ ਬਿਨਾਂ ਸੰਗਤ ਦੀ ਵੀ ਪ੍ਰਾਪਤੀ ਨਹੀਂ ਹੁੰਦੀ ਹੈ।